ਗਿਆ ਵਾ ਤੇ ਉਹ ਕਿੱਥੇ ਆ? ਉਹਨੂੰ ਫੋਨ ਕਰਕੇ ਪੁੱਛਣਾ ਸੀ ਭਲਾ ਵੀ ਕਿੱਥੇ ਗਿਆ ਵਾ।
ਨੀ ਲਵਲੀ ਦੀ ਤੈਨੂੰ ਮੈਂ ਕੀ ਦੱਸਾਂ, ਲਵਲੀ ਤੇ ਜਿਹੜੇ ਕੰਮ ਤੋਂ ਡਰਦੇ ਹਨਾ, ਮੈਨੂੰ ਲੱਗਦਾ ਉਹ ਕੰਮ ਕਰਨ ਡਿਆ ਪਿਆ ਵਾ।
ਕੀ ਹੋ ਗਿਆ ਮੰਮੀ?
ਹੁਣ ਆ ਕੀ ਇੱਥੇ ਬੈਠੀ ਹਾਂ, ਡਿੱਗਦਾ ਢੈਂਦਾ ਆਇਆ ਤੇ ਆਣ ਕੇ ਤੇ ਇੱਥੇ ਪੈਂਦ ਵੱਲ ਡਿੱਗ ਪਿਆ।
ਹੈਂ?
ਤੇ ਜੇ ਮੈਂ ਰੌਲਾ ਰੱਪਾ ਪਾਇਆ ਤੇ ਉੱਠ ਕੇ ਤੇ ਅੰਦਰ ਪੈ ਗਿਆ। ਫੇਰ ਅੰਦਰ ਗਈ ਉਹਦੇ ਵੱਲ ਤੇ ਗਾੜੀਆਂ ਕਚੀਚੀਆਂ ਲੈ ਲੈ ਪੈਣ ਡਿਆ। ਮੈਨੂੰ ਲੱਗਦਾ ਵੀ ਉਹ ਨਾ।
ਨਹੀਂ, ਕੁਛ ਖਾ ਪੀ ਗਿਆ ਆ ਵਾ?
ਆਹੋ, ਤੇ ਉਹੀ ਖੇ ਖਾਣੀ ਆ। ਮੈਂ ਚੱਲੀ ਆ ਉਹਨਾਂ ਦੇ ਘਰ, ਨਹੀਂ ਦੱਸਣਾ ਤੇ।
ਮਾਤਾ, ਮੇਰੀ ਸੁਣ ਲੈ ਗੱਲ, ਜੇ ਉਹਨਾਂ ਘਰ ਜਾਣਾ ਵਾ ਨਾ ਤੇ ਇੱਥੇ ਕੋਈ ਨਾ ਕੋ ਹੋ ਜਾਣਾ ਹੀ ਆ।
ਕੀ ਹੋ ਜਾਣਾ ਵਾ? ਕੀ ਤੂੰ ਮੈਨੂੰ ਡਰਾਵੇ ਦੇਣ ਡਿਆ ਵਾ? ਜਾਂ ਫਿਰ ਮੇਰੀ ਵੀ ਸੁਣ ਲੈ ਇੱਕ ਗੱਲ, ਤੂੰ ਘਰੋਂ ਬਾਹਰ ਨਹੀਂ ਹੋ ਜਾਣਾ।
ਮੈਨੂੰ ਨਹੀਂ ਇਸ ਗੱਲ ਦਾ ਪਤਾ, ਉਹਨਾਂ ਘਰ ਨਹੀਂ ਜਾਣਾ।
ਤੈਨੂੰ ਮੈਂ ਅੰਦਰ ਦੇ ਕੇ ਨਾ ਬਾਹਰੋਂ ਲਾਉਣਾ ਹੀ ਕੁੰਡਾ, ਨਾ ਤੈਨੂੰ ਦੇਣਾ ਹੀ ਖਰਚਾ।
ਤੇ ਮੇਰਾ ਇਰਾਦਾ ਪੁੱਤ, ਜੇ ਤੂੰ ਉੱਧਰ ਜਾਣ ਲੱਗ ਪਈ ਨਾ, ਤੇ ਤੇਰੇ ਚਾਚੇ ਤਾਇਆਂ ਨੇ ਗੱਲਾਂ ਕਰਿਆ ਕਰਨੀਆਂ ਵੀ ਆਪ ਹੁਣ ਘਰੇ ਹੀ ਰਹਿੰਦਾ ਵਾ ਤੇ ਉਹ ਕੁੜੀ ਨੂੰ ਡੈ ਕੰਮ ਤੇ ਘਲਾਤਾ ਉਹਨੇ।
ਉਹ ਡੈਡੀ ਜੀ, ਕੋਈ ਗੱਲ ਨਹੀਂ।